ਉਹਨਾਂ ਦਾ ਕਹਿਣਾ ਹੈ ਵੀ ਅਸੀਂ ਦਿੱਲੀ ਕੂਚ ਕਰਾਂਗੇ, ਬੇਸ਼ੱਕ ਗੋਲੀਆਂ ਛੱਡੀਆਂ ਜਾਣ ਚਾਹੇ ਜ਼ਹਿਰੀਲੀਆਂ।
ਕੋਈ ਚੱਕਰ ਨਹੀਂ ਯਾਰ, ਗੋਲੀਆਂ ਸੱਟੋ ਭਾਵੇਂ ਬੰਬ ਸੱਟੋ, ਅਸੀਂ ਕਿਹੜਾ ਡਰਦੇ ਆ?
ਹੂੰ ਹੂੰ ਹੂੰ
ਮੌਤ ਤੋਂ ਕੇਵਲ ਘਰੇ ਬੈਠੇ ਹੀ ਆ ਜੇ।
ਹੂੰ ਜਿਹੜੇ ਬਾਈ ਉਹਨਾਂ ਦੀ ਮੀਟਿੰਗ ਦੇ ਵਿੱਚ ਉਹ ਆਪਾਂ ਨੂੰ।
ਔਰ ਮਜ਼ਾ ਤਾਂ ਮੌਤ ਦਾ ਤਾਂ ਨਾ ਸਾਹਮਣੇ ਦੁਸ਼ਮਣ ਖੜਿਆ ਹੋਵੇ।
ਹੂੰ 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 ਹੂੰ
ਆ ਦੁਸ਼ਮਣ ਬਣਾ ਦਿਆ ਸਾਡੇ ਜਵਾਨ ਹੈ ਜਿਹੜੇ। ਪਾਕਿਸਤਾਨ ਤੇ ਭਾਰਤ ਕੇ ਬਾਰਡਰ 'ਤੇ ਇਹੋ ਜਿਹੀ ਕੰਕਰੀਆਂ ਤਾਰਾਂ ਨਹੀਂ ਲਾ ਰੱਖੀ, ਕਿਉਂਕਿ ਉੱਥੇ ਨਸ਼ਾ ਆਂਦਾ ਸੀ, ਉਹਨੂੰ ਰੋਕ ਸਕਦੇ ਸੀ, ਉਹ ਨਹੀਂ ਲਾਂਦੇ ਉੱਧਰ।
ਹੂੰ ਹੂੰ
ਤਾਨਾਸ਼ਾਹੀ ਹਿਟਲਰ ਸਰਕਾਰ ਨੇ, ਇਹ ਹਿਟਲਰ ਸ਼ਾਹੀ ਸਰਕਾਰ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਵੀਹ ਤਰੀਕ ਦੀਆਂ ਤਸਵੀਰਾਂ, ਜਿਹੜੀਆਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਜਿਹੜੇ ਨਜ਼ਦੀਕ ਨੇ ਕਿਸਾਨ ਜਥੇਬੰਦੀਆਂ, ਕਿਸਾਨ ਭਰਾ ਤੇ ਸਾਡੇ ਬਜ਼ੁਰਗ ਖੜੇ ਨੇ। ਤੇ ਇੱਕ ਗੱਲ ਕਹੀ ਜਾ ਰਹੀ ਹੈ ਵੀ ਕੱਲ੍ਹ ਕੱਲ੍ਹ ਦਾ ਦਿਨ ਵੇਟ ਕਰਨਗੇ, ਜੇ ਤਾਂ ਕੱਲ੍ਹ ਨੂੰ ਕੋਈ ਸਿੱਟਾ ਨਿਕਲਦਾ, ਕੋਈ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਸਾਨਾਂ ਦੀਆਂ ਉਹ ਮੰਨਦੀ ਹੈ ਤੇ ਫਿਰ ਤਾਂ ਠੀਕ ਹੈ, ਨਹੀਂ ਫਿਰ ਕੱਲ੍ਹ ਜਿਹੜਾ ਦਿੱਲੀ ਕੂਚ ਦੀ ਕਾਲ ਹੈ ਕਿਸਾਨ ਆਗੂਆਂ ਵੱਲੋਂ, ਉਹ ਦਿੱਲੀ ਕੋ ਦਿੱਲੀ ਕੂਚ ਹੋਊਗਾ। ਚਾਹੇ ਸਰਕਾਰ ਜਿਹੜੀ ਫੌਜ ਹੈ ਗੋਲੀਆਂ ਚਲਾਵੇ, ਜ਼ਹਿਰੀਲੀਆਂ ਗੈਸਾਂ ਛੱਡੇ, ਸਾਨੂੰ ਕੋਈ ਪਰਵਾਹ ਨਹੀਂ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹਰ ਹਾਲਤ ਦੇ ਵਿੱਚ ਜਿਹੜਾ ਇਹ ਬਾਰਡਰ ਹੈ ਉਹਨੂੰ ਕੂਚ ਕਰਾਂਗੇ। ਤੇ ਮੇਰੇ ਨਾਲ ਕਿਸਾਨ ਆਗੂ, ਕਿਸਾਨ ਭਰਾ ਖੜੇ ਨੇ। ਤੇ ਹੋਰ ਠੀਕ ਹੋ ਜੀ?
ਬੜੀਆ ਭਾਜੀ, ਤੁਸੀਂ ਸੁਣਾਓ।
ਤੇ ਜਿੱਦਾਂ ਜੀ ਜਿਹੜੇ ਮੇਨ ਆਗੂ ਨੇ ਉਹਨਾਂ ਵੱਲੋਂ ਕਾਲ ਹੈ ਵੀ ਕੱਲ੍ਹ ਨੂੰ ਜੇ ਕੋਈ ਸਿੱਟਾ ਨਹੀਂ ਨਿਕਲਦਾ, ਜਿਹੜਾ ਦਿੱਲੀ ਕੂਚ ਦਾ ਸੁਨੇਹਾ ਹੈ ਉਹ ਲਾਇਆ ਗਿਆ, ਕਿੱਦਾਂ ਦੀ ਤਿਆਰੀ ਹੈ ਬਾਈ?
ਹਾਂਜੀ ਭਾਜੀ, ਸਾਡੀ ਤਿਆਰੀ ਫੁੱਲ ਨੇ। ਜਿੱਦਾਂ ਸਾਡੇ ਜਥੇਬੰਦੀ ਦੇ ਲੀਡਰ ਸਾਹਿਬਾਨ ਸਾਰੇ ਕਹਿਣਗੇ, ਅਸੀਂ ਉੱਦਾਂ ਹੀ ਚੱਲਾਂਗੇ।
ਹੂੰ ਹੂੰ
ਸਾਨੂੰ ਕੱਲ੍ਹ ਸਾਰਿਆਂ ਨੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਹੈ ਔਰ ਕੱਲ੍ਹ ਗਿਆਰਾਂ ਵਜੇ ਅਸੀਂ ਬਾਰਡਰ ਕ੍ਰੋਸ ਕਰ ਦੇਣਾ ਹੈ।
ਹਾਂਜੀ। ਜਿੱਦਾਂ ਹੂੰ
ਸਰਕਾਰ ਕੋਲੇ ਹੁਣ ਵੀ ਟਾਈਮ ਹੈ, ਅਗਰ ਸਰਕਾਰ ਸਾਡੀ ਬਾਈ ਕੀ ਬਾਈ ਫਸਲਾਂ ਐਮ ਐਸ ਪੀ ਦੇ ਦਿੰਦੀ ਹੈ ਠੀਕ ਹੈ, ਵਰਨਾ ਨਹੀਂ ਦੇਗੀ, ਅਸੀਂ ਬਾਰਡਰ ਕ੍ਰੋਸ ਕਰ ਦੇਣਾ।
ਹੂੰ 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 ਜਿੱਦਾਂ ਬਈ ਕੱਲ੍ਹ ਨੂੰ ਜਦੋਂ ਤੁਸੀਂ ਕੂਚ ਕਰੋਗੇ, ਇਹਨਾਂ ਵੱਲੋਂ ਰੋਕਿਆ ਜਾਂਦਾ, ਜ਼ਹਿਰੀਲੀਆਂ ਗੈਸਾਂ ਛੱਡੀਆਂ ਜਾਣਗੀਆਂ, ਹੋਰ ਵੀ ਇਹਨਾਂ ਨੇ ਬਹੁਤ ਪ੍ਰਬੰਧ ਕਰ ਰੱਖੇ ਨੇ, ਵੀ ਕਿੱਦਾਂ ਦੀ ਤਿਆਰੀ ਹੈ ਆਪਣੀ?
ਭਾਜੀ ਕੋਈ ਗੱਲ ਨਹੀਂ, ਫੁੱਲ ਤਿਆਰੀ ਹੈ। ਹੁਣ ਦੇਖੋ, ਆਹ ਦੇਸ਼ ਕੇ ਅੰਦਰ ਲੋਕਤੰਤਰ की हत्या हो रही है, नौ कंट्री के अंदर प्रोटेस्ट हो रहा है।
ਹੂੰ ਹੂੰ
कल अपने देश के अंदर नहीं किसान प्रोटेस्ट करे, नौ कंट्री के अंदर, जर्मन, फ्रांस, इटली, आप कहीं भी चले जाओ, नौ कंट्री, वहाँ बिल्कुल शांति प्रिय, वहाँ की कोई वहाँ के कंट्री के वहाँ के सेंट सरकारें कोई आंसू गैस के गोले छूटती, बिल्कुल शांति प्रिय।
ਹੂੰ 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 ਹੂੰ
और ऐसे यहाँ पर भी हमारे किसान जथेबंदियाँ शांति प्रिय प्रोटेस्ट कर रहे हैं। बट लेकिन ये सरकार है जो लोकतंत्र की हत्या कर रही है, ये हाई कोर्ट के कानून को भी नहीं मानती, जबकि हाई कोर्ट ने ने स्पष्ट इसको लटकार लगाई है सरकार को कि आप इनको जाने दो, ये प्रोटेस्ट शांति प्रिय कर रहे हैं।
ਹੂੰ ਜਿਹੜੇ ਕਿਸਾਨ ਹੂੰ ਜਿਹੜੇ ਕਿਸਾਨ ਆਗੂ ਬਾਈ ਮੀਟਿੰਗ ਕਰਨ ਜਾਂਦੇ ਨੇ, ਜਦੋਂ ਉਹਨਾਂ ਦੀ ਮੀਟਿੰਗ ਖਤਮ ਹੁੰਦੀ ਹੈ, ਕਿ ਉਹ ਸਾਰੇ ਇੱਥੇ ਕਿਸਾਨਾਂ ਨਾਲ ਆ ਕੇ ਉਹਨਾਂ ਦੀ ਸਲਾਹ ਨਾਲ ਜਿਹੜੀ ਅਗਲੀ ਮੀਟਿੰਗ ਰੱਖੀ ਜਾਂਦੀ ਜਾਂ ਉਹ ਆਪਣੇ ਆਪ ਰੱਖਦੇ ਨੇ?
तो ये कानून की धज्जियां तो ये उड़ा रहे हैं, किसान कहाँ कानून की धज्जियां उड़ा रहे हैं? ਨਹੀਂ, ਸਾਰੇ ਕਿਸਾਨ ਜਥੇਬੰਦੀ ਮੀਟਿੰਗ ਨਾਲ ਹੀ ਅੱਗੇ ਮੀਟਿੰਗ ਰੱਖੀ ਜਾਂਦੀ ਹੈ।
ਹੂੰ ਹੂੰ
ਜਿੰਨੇ ਵੀ ਜਥੇਬੰਦੀ ਹੈਗੀ ਆ, ਸਾਰੇ ਨਾਲ ਹੀ ਸਲਾਹ ਮਸ਼ਵਰਾ ਕਰਕੇ ਹੀ ਕੱਲ ਇਸੀ ਕਰਕੇ ਟਾਈਮ ਗਿਆਰਾਂ ਵਜੇ ਦਾ ਦਿੱਤਾ ਹੈ।
ਹੂੰ ਕੱਲ੍ਹ ਨੂੰ ਗਿਆਰਾਂ ਵਜੇ ਤੱਕ ਜੇ ਤਾਂ ਕੋਈ ਸਿੱਟਾ ਨਿਕਲਦਾ ਮੀਟਿੰਗ ਦੇ ਵਿੱਚੋਂ ਤਾਂ ਠੀਕ ਹੈ, ਨਹੀਂ ਫਿਰ ਸਾਰੇ ਆਪਣੇ ਕਿਸਾਨ ਜਿਹੜੇ ਭਰਾ ਨੇ ਉਹਨਾਂ ਦਾ ਕਹਿਣਾ ਹੈ ਵੀ ਅਸੀਂ ਦਿੱਲੀ ਕੂਚ ਕਰਾਂਗੇ, ਬੇਸ਼ੱਕ ਗੋਲੀਆਂ ਛੱਡੀਆਂ ਜਾਣ ਚਾਹੇ ਜ਼ਹਿਰੀਲੀਆਂ।
ਕੋਈ ਚੱਕਰ ਨਹੀਂ ਯਾਰ, ਗੋਲੀਆਂ ਸੱਟੋ ਭਾਵੇਂ ਬੰਬ ਸੱਟੋ, ਅਸੀਂ ਕਿਹੜਾ ਡਰਦੇ ਹਾਂ?
ਹੂੰ ਹੂੰ ਹੂੰ
ਜਨ ਮਰਨ ਤੋਂ ਕੀ ਡਰਨਾ ਯਾਰ, ਮੌਤ ਤੋਂ ਕੇ ਘਰੇ ਬੈਠੇ ਹੀ ਅੱਜ।
ਹੂੰ ਹੂੰ ਜਿਹੜੇ ਬਾਈ ਉਹਨਾਂ ਦੀ ਮੀਟਿੰਗ ਦੇ ਵਿੱਚ ਉਹ ਆਪਾਂ ਨੂੰ।
ਔਰ ਮਜ਼ਾ ਤਾਂ ਮੌਤ ਦਾ ਤਾਂ ਨਾ, ਸਾਹਮਣੇ ਦੁਸ਼ਮਣ ਖੜਿਆ ਹੋਵੇ।
ਹੂੰ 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 ਹੂੰ
ਆ ਦੁਸ਼ਮਣ ਬਣਾ ਦਿਆ ਸਾਡੇ ਜਵਾਨ ਹੈ ਜਿਹੜੇ ਜਵਾਨ ਜਿਹੜੇ ਬਾਰਡਰ 'ਤੇ ਖੜਦੇ ਸੀ। ਅੱਜ ਦੇਖੀ ਇਹੋ ਜਿਹੇ ਬਾਰਡਰ ਬਣਾਤੇ ਪਾਕਿਸਤਾਨ ਤੇ ਭਾਰਤ ਕੇ ਬਾਰਡਰ 'ਤੇ, ਇਹੋ ਜਿਹੇ ਕੰਕਰੀਲੇ ਤਾਰਾਂ ਨਹੀਂ ਲਾ ਰੱਖੀ, ਕਿਉਂਕਿ ਉੱਥੇ ਨਸ਼ਾ ਆਂਦਾ ਸੀ, ਉਹਨੂੰ ਰੋਕ ਸਕਦੇ ਸੀ, ਉਹ ਨਹੀਂ ਲਾਂਦੇ ਉੱਧਰ ਤਾਂ ਕਿ देश में नशा आ सके।
ਹੂੰ ਹੂੰ ਹੂੰ
ये खुद नशा अपने देश में ला रहे हैं और रोजगार कहाँ दिया पीछे सर, सरकार ने, इस तानाशाही हिटलर सरकार ने, ये हिटलर शाही सरकार है।
ਹੂੰ ਹੂੰ
जब ये दो हज़ार चौदह में आने से पहले इसके ही वर्ड है, खुद इसने कहा था कि दो हज़ार चौदह में क्या भाई और बहनों, मैं पहली ही कलम से पहली ही मीटिंग में आपको कि कर्ज माफी करूंगा और एमएसपी की गारंटी दूंगा।
ਹੂੰ ਵੀ ਐਮਐਸਪੀ ਦੇਂਗੇ। ਹੂੰ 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 ਐਮਐਸਪੀ। ਹੂੰ ਹੂੰ ਹੂੰ
कहाँ गए आज वो? ये ये झूठ की सरकार है, झूठा आदमी है यो।
ਹੂੰ, ਜਿੰਨਾ ਗੁੱਸਾ ਬਾਈ ਸੈਂਟਰ ਸਰਕਾਰ ਨਾਲ ਹੈ, ਉਨੀ ਪੰਜਾਬ ਸਰਕਾਰ ਨਾਲ ਗੁੱਸਾ ਹੈ।
ਭਾਜੀ ਆ ਸਰਕਾਰੇ ਰਾਜਨੇਤਾ ਕਿਸੇ ਕੇ ਨਹੀਂ ਹੁੰਦੇ, ਇਹ ਸਗੇ ਪਿਓ ਦੇ ਨਹੀਂ ਹੁੰਦੇ, ਤੁਹਾਡੇ ਕਿੱਥੇ ਹੋਣਾ ਇਹਨਾਂ ਨੇ?
ਹੂੰ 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 ਕਿਸਾਨਾਂ ਵੱਲੋਂ ਕਿ ਹੂੰ ਹੂੰ
ਆ ਕੁਰਸੀਆਂ ਬਦਲ ਆਪਣੇ ਸਗੇ ਪਿਓ ਨੂੰ ਮਰਾ ਦਿੰਦੇ, ਤੁਸੀਂ ਦੇਖਿਆ ਨਹੀਂ ਅੱਜ ਤੱਕ?
ਗੁੱਸਾ ਹੋਣਾ ਹੀ ਆ। ਉਹਨਾਂ ਨੇ ਆ ਕੇ ਇੱਥੇ ਕੇਰਾ ਰੋਕਿਆ ਵੀ ਨਹੀਂ ਇਹਨਾਂ ਨੂੰ, ਕੇਰਾ ਵੀ ਨਹੀਂ ਰੋਕਿਆ।
ਹਾਂ
ਇੱਕ ਤਾਂ ਪੰਜਾਬ ਦੇ ਹੱਥ ਚ ਗੋਲੇ ਮਾਰੀ ਗਏ ਆ, ਮਾਰੀ ਗਏ ਨਾ, ਤੇ ਫਿਰ ਉਹਨਾਂ ਦਾ ਹਰ- ਫਰਜ਼ ਨਹੀਂ ਸੀ ਆ ਕੇ ਉਹ ਪਿੱਛੇ ਭਾਈ ਬੈਠੇ ਫੋਰਸ, ਉਹ ਪੁੱਛ ਨਹੀਂ ਸਕਦੀ ਇਹਨਾਂ ਨੂੰ।
ਹੂੰ ਹੂੰ ਹੱਕ ਬਣਦਾ ਸੀ। ਇੱਥੇ ਕੋਈ ਵੀ ਜਿਹੜਾ ਆਮ ਆਦਮੀ ਦਾ ਕੋਈ ਐਮਐਲਏ ਜਾਂ ਕੋਈ ਵੀ ਲੀਡਰ ਕੋਈ ਵੀ ਨਹੀਂ ਪਹੁੰਚਿਆ ਆਪਣੇ ਲਵੇ ਇੱਥੇ।
ਭਾਈ ਆਪੇ ਕੀ ਲੈਣਾ ਐਮਐਲਏ ਤੋਂ? ਆ ਸਾਲੇ ਕਠਪੁਤਲੀਆਂ ਹੁੰਦੀਆਂ ਸਰਕਾਰ ਦੀ, ਜਿਹੜੀ ਮਰਜ਼ੀ ਸਰਕਾਰ ਹੋਵੇ, ਆਪੇ ਕੀ ਲੈਣਾ ਐਮਐਲਏ?
ਹੂੰ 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 ਹੂੰ
ਐਮਐਲਏ ਘਰੋਂ ਪੈਸੇ ਸੱਟ ਕੇ ਦਿੰਦਾ।
ਹੂੰ ਹੂੰ
ਇੱਕ ਗੱਲ ਤੁਹਾਨੂੰ ਦੱਸਦਾ ਭਾਈ, ਅੱਜ ਤੱਕ ਲੋਕਾਂ ਨੂੰ ਪਤਾ ਨਹੀਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ।
ਹੂੰ
ਜਿਹਨੇ ਐਮਐਲਏ ਮੰਤਰੀ ਕਿਹੜੀ ਮਰਜ਼ੀ ਪਾਰਟੀ ਆ ਜਾਏ, ਤੁਹਾਨੂੰ ਪਿੰਡਾਂ ਵਿੱਚ ਆ ਕੇ ਕਹਿੰਦਾ ਕਿ ਮੈਂ ਪੰਦਰਾਂ ਲੱਖ ਦੇਊਂਗਾ, पंद्रह लाख अपनी जेब तक दिया, उसका बाप का पैसा, यो आम जनता का पैसा, हर एक व्यक्ति टैक्स भरता है।
ਹੂੰ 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 ਹੂੰ
अब बाहर विदेश फोन में नौजवान क्यों जाते हैं?
ਹੂੰ ਹੂੰ ਹੂੰ
वहां पर मेडिकल सुविधा फ्री, वहां पर एजुकेशन फ्री, वो इसलिए है क्योंकि वहां पर सरकारें अच्छी है, वहां पर टैक्स जो आप लोग भरते हैं, जो जनता टैक्स भरती है, उस टैक्स की सुविधा आपको दी जाती है।
ਹੂੰ ਹੂੰ ਹੂੰ
और हमारे देश के अंदर क्या होता है, ये टैक्स है जो हमारा हमारा टैक्स को ही ये चोर लोग, ये जो सरकारें चोर हैं, ये काले कानून तो पीछे ना कहे रद्द रद्द नहीं करे, पहला दरवाजे के थ्रू ले, अब खिड़की के थ्रू ले आए।
ਹੂੰ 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 ਬਾਈ ਪੰਜਾਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਕੁਛ ਘੰਟੇ ਰਹਿ ਗਏ ਜਿਹੜਾ ਆਪਣੀ ਕਾਲ ਆ ਕਿ ਮੇਨ ਆਗੂਆਂ ਦੀ ਵੀ ਦਿੱਲੀ ਕੂਚ ਕਰਨਾ, ਪੰਜਾਬ ਨੂੰ ਕੀ ਸੁਨੇਹਾ ਬਾਈ? ਜਿਹੜੇ ਨੌਜਵਾਨ ਹਜੇ ਵੀ ਘਰੇ ਬੈਠੇ ਨੇ ਜਾਂ ਜਿਹੜੇ ਜਥੇਬੰਦੀਆਂ ਨੇ ਉਹ ਹਜੇ ਵੀ ਘਰੇ ਬੈਠੇ ਨੇ, ਇੱਥੇ ਨਹੀਂ ਪਹੁੰਚੇ, ਕੀ ਸੁਨੇਹਾ ਤੁਹਾਡੇ ਵੱਲੋਂ ਬਾਈ?
ਭਾਜੀ ਮੇਰੇ ਵੱਲੋਂ ਤਾਂ ਆ ਬੇਨਤੀ ਹੱਥ ਜੋੜ ਕੇ ਸਾਰੇ ਭਰਾਵਾਂ ਨੂੰ, पूरे हिंदुस्तान के नौजवान साथियों ਤੇ सभी जवानों, जिसकी ज़मीर जाग है, यानी जिसके अंदर ज़मीर है वो ਉਰੇ ਖੜਿਆ, जिसकी ज़मीर ਮਰੇ ਉਹ ਘਰਾਂ ਬੈਠਿਆ।
ਹੂੰ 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 ਹੂੰ
जो इब भी नहीं समझा, पर आने वाला समय भूल जाओ, नस्ल और फसल की लड़ाई है।
ਹੂੰ ਹੂੰ
आने वाले समय तो आपकी नस्ल भी खत्म और फसल भी खत्म। हम किसके लिए लड़ रहे हैं? अपनी नस्ल और फसल के लिए लड़ रहे हैं।
ਹੂੰ
और आज भी हम नहीं जागे ना तो आने वाला समय भूल जाओ।
ਹੂੰ
भगत सिंह की क्या सोच थी कि मेरा देश आज़ाद तो हो जाएगा, लेकिन आज़ाद होने के बाद मेरे देश का क्या होगा, उसका एक क्या सपना था।
ਹੂੰ ਹੂੰ ਹੂੰ
लेकिन आज हमारा देश पूंजीवादियों की कठपुतली बन गया।
ਹੂੰ
ये सरकारें पूंजीवादी लोगों की सरकार है, किसान मजदूर की सरकार नहीं है।
ਹੂੰ
क्योंकि हमारी क्या मांग है? एमएसपी की गारंटी, स्वामीनाथ की रिपोर्ट सी टू प्लस, किसानों मजदूरों की कर्ज माफी। लेकिन ये कर तो नहीं रही, करती है किसके?
ਹੂੰ ਹਵਾ ਨਹੀਂ ਗਈ।
अडानी अंबानी फैमिली के। आप देखिए गौतम अडानी, वो गौतम अडानी जिसको आज से दस साल पहले कोई नहीं जानता था, उसका कहीं दुनिया में नाम था, आज उसका वर्ल्ड के अंदर नंबर वन पे बिजनेस।
ਹੂੰ ਬਾਰਡਰ
वो क्यों है? क्योंकि सरकार ने पूंजीवाद को बढ़ावा दिया है और मजदूर किसान को ख़त्म कर रही है।
ਸਪੋਰਟ ਦਿੰਦੀ ਹੈ। ਹੂੰ ਹੂੰ
और तभी तो ये पीछे लॉकडाउन के से पहले कोरोना आ गया। कोरोना नहीं था भाई, वो कोरोना का एक बहाना था।
ਹੂੰ
तेरह महीने दिल्ली पे बैठे रहे थे हम, हमारा कोई भी किसान कोरोना से नहीं मरा और ना ही किसी का कोरोना आया।
किसी को कोरोना नहीं हुआ। ਹੂੰ ਹੂੰ
सिर्फ ये एक बहाना था कि किसानों की फसल और किसानों की ज़मीनों को हड़प लिया जाए, पूंजीवादी लोगों को दिया जाए।
ਹੂੰ
जैसे अमेरिका के अंदर बड़े बड़े पूंजीवादी लोगों के हाथों में दस दस हजार एकड़ ज़मीन है और ऐसे ही अपने देश के अंदर करना चाहते हैं।
ਹੂੰ
लेकिन हम ये अत्याचार सहन नहीं करेंगे, क्योंकि हम लड़ने वाले लोग हैं, हम डरने वाले लोग नहीं हैं।
ਤੁਸੀਂ ਦੇਖ ਸਕਦੇ ਹੋ ਬਾਈ, ਕਿਸਾਨਾਂ ਦਾ ਕਹਿਣਾ ਕਿ ਇਹ ਸਾਰੇ ਪੰਜਾਬ ਦੇ ਹਿੱਤਾਂ ਦੀ ਲੜਾਈ ਹੈ। ਜਿਹੜੇ ਵੀ ਵਿਚਾਰੇ ਅੱਜ ਵੀ ਆਪਾਂ ਜਿਹੜੇ ਕਿਸਾਨ ਨੇ ਉਹ ਘਰ ਬੈਠੇ ਨੇ ਜਾਂ ਨੌਜਵਾਨ ਘਰ ਬੈਠੇ ਨੇ, ਜਿਨ੍ਹਾਂ ਦੀ ਜ਼ਮੀਰ ਹਜੇ ਵੀ ਜਾਗਦੀ ਹੈ, ਉਹ ਚਾਹੇ ਸੰਭੂ ਬਾਰਡਰ ਦੀ ਗੱਲ ਕਰੀਏ, ਚਾਹੇ ਖਨੌਰੀ ਬਾਰਡਰ ਦੀ ਗੱਲ ਕਰੀਏ, ਉਹ ਇੱਥੇ ਪਹੁੰਚੋ, ਕਿਉਂਕਿ ਕਿਸੇ ਇੱਕ ਨੌਜਵਾਨ ਦੀ ਲੜਾਈ ਨਹੀਂ, ਇਹ ਪੂਰੇ ਪੰਜਾਬ ਦੇ ਹਿੱਤਾਂ ਦੀ ਲੜਾਈ ਹੈ। ਜੇ ਅੱਜ ਇੱਥੇ ਖੜ ਜਾਂਗੇ ਤਾਂ ਆਪਣੇ ਜਿਹੜੇ ਹੱਕ ਨੇ ਆਪਾਂ ਨੂੰ ਮਿਲ ਜਾਣਗੇ, ਨਹੀਂ ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਨੂੰ ਕਦੇ ਕੁਝ ਨਹੀਂ ਮਿਲਣਾ। ਬਾਈਆਂ ਦਾ ਕਹਿਣਾ ਕਿਸੇ ਹਾਲ ਦੇ ਵਿੱਚ ਵੀ ਅਸੀਂ ਉੱਥੇ ਪਹੁੰਚਾਂਗੇ, ਚਾਹੇ ਸਾਡੇ ਤੇ ਜ਼ਹਿਰੀਲੀਆਂ ਗੈਸਾਂ ਸਿੱਟੀਆਂ ਜਾਣ, ਚਾਹੇ ਸਾਡੇ ਤੇ ਗੋਲੀਆਂ ਵੱਜਣ, ਪਰ ਜਿਹੜਾ ਕੱਲ੍ਹ ਨੂੰ ਜੇ ਸਾਡੇ ਬਜ਼ੁਰਗਾਂ ਦੀ ਕਾਲ ਆਉਂਦੀ ਹੈ, ਸਾਡੇ ਮੇਨ ਕਿਸਾਨਾਂ ਦੀ ਕਾਲ ਆਉਂਦੀ ਹੈ, ਅਸੀਂ ਬਾਰਡਰ ਪਾਰ ਕਰਾਂਗੇ। ਧੰਨਵਾਦ ਜੀ।